ਹੁਣ ਬਾਹਰ ਵਗਣਗੀਆਂ ਪਸੀਨੇ ਦੀਆਂ ਲਹਿਰਾਂ ਤੇ ਨਾਲ ਹੀ ਲੋਕਾਂ ਦੇ ਟੁੱਟਣਗੇ ਸਰੀਰ। ਆਉਣ ਵਾਲੇ ਦਿਨਾਂ ਦੇ ਵਿੱਚ ਹੀਟ ਐਨੀ ਵਧੂ ਕਿ ਲੋਕ ਬਰਫ਼ ਦੀਆਂ ਸਿੱਲੀਆਂ ਰੱਖਣਗੇ ਨਾਲ। ਜੀ ਹਾਂ, ਦੱਸ ਦਈਏ ਕਿ ਹਾਲ ਹੀ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਨਵੀਂ ਅਪਡੇਟ ਸਾਂਝੀ ਕਰ ਦਿੱਤੀ ਗਈ ਹੈ, ਕਿਉਂਕਿ ਗਰਮੀ ਇਸ ਕਦਰ ਪੈਣੀ ਹੈ ਕਿ ਲੋਕਾਂ ਦਾ ਮਨ ਕਰੇਗਾ ਕਿ ਕਿਉਂ ਨਾ ਬਰਫ਼ ਦੀ ਸਿੱਲੀ ਹੀ ਨਾਲ ਰੱਖ ਲਈ ਜਾਵੇ। ਦੱਸ ਦਈਏ ਕਿ ਪੰਜਾਬ ਦੇ ਵਿੱਚ ਅੱਤ ਦੀ ਗਰਮੀ ਨੇ ਲੋਕਾਂ ਦਾ ਹੁਣੀ ਜਿਉਣਾ ਮੁਹਾਲ ਕਰ ਦਿੱਤਾ ਹੈ। ਟੈਂਪਰੇਚਰ ਲਗਾਤਾਰ ਵੱਧ ਰਿਹਾ, ਇਸ ਕਰਕੇ ਆਈਐਮਡੀ ਵੱਲੋਂ ਆਉਂਦੇ ਤਿੰਨ ਦਿਨਾਂ ਤੱਕ ਸੂਬੇ ਦੇ ਵਿੱਚ ਅੱਤ ਦੀ ਗਰਮੀ ਪੈਣ ਦੀ ਭਵਿੱਖਬਾਣੀ ਕੀਤੀ ਹੈ ਤੇ ਨਾਲ ਹੀ ਯੈਲੋ ਅਲਰਟ ਵੀ ਜਾਰੀ ਕਰ ਦਿੱਤਾ ਹੈ। ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਉਹ ਹੀਟ ਵੇਵ ਤੋਂ ਆਪਣਾ ਬਚਾਅ ਕਰਨ। ਮੌਜੂਦਾ ਤਾਪਮਾਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤਰਤਾਲੀ ਪੁਆਇੰਟ ਨੌਂ ਡਿਗਰੀ ਦੇ ਨੇੜੇ ਰਿਹਾ, ਜਿਸ ਦੇ ਚੱਲਦੇ ਲੋਕਾਂ ਨੂੰ ਅੱਤ ਦੀ ਗਰਮੀ ਦਾ ਹੁਣ ਸਾਹਮਣਾ ਕਰਨਾ ਪਵੇਗਾ ਤੇ ਇਸ ਦੇ ਨਾਲ ਗਰਮੀ ਲੱਗਣ ਦੇ ਨਾਲ ਲੋਕਾਂ ਨੂੰ ਕਈ ਬਿਮਾਰੀਆਂ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ, ਜਿਵੇਂ ਗਰਮੀ ਲੱਗਣ ਤੋਂ ਬਾਅਦ ਇਨਸਾਨ ਨੂੰ ਜਿਹੜੇ ਕਿ ਲੂਜ਼ ਮੋਸ਼ਨ ਲੱਗ ਜਾਂਦੇ ਨੇ ਤੇ ਹੋਰ ਵੀ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਤਾਂ ਆਓ ਜਾਣਦੇ ਹਾਂ ਕਿ ਕਿੱਦਾਂ ਦਾ ਮੌਸਮ ਰਹੇਗਾ ਤੇ ਕਿਹੜੇ-ਕਿਹੜੇ ਬਚਾਅ ਸਾਨੂੰ ਕਰਨੇ ਪੈਣਗੇ।
ਅ, ਜਿਸ ਤਰ੍ਹਾਂ ਆਪਾਂ ਦੇਖ ਰਹੇ ਹੈਗੇ ਆ ਜੀ, ਅੱਜ ਕੱਲ੍ਹ ਜਿਹੜਾ ਟੈਂਪਰੇਚਰਸ ਨੇ ਉਹ ਨਾਰਮਲ ਨਾਲੋਂ ਕਾਫੀ ਜ਼ਿਆਦਾ ਚੱਲ ਰਹੇ ਹੈ। ਜਿਵੇਂ ਸੈਂਤੀ ਕੁ ਡਿਗਰੀ ਇਹਨਾਂ ਦਿਨਾਂ ਦੇ ਵਿੱਚ ਦਿਨ ਦਾ ਤਾਪਮਾਨ ਹੋਣਾ ਚਾਹੀਦਾ ਹੈ, ਪਰ ਜਿਹੜਾ ਸਾਡੇ ਰਿਕਾਰਡ ਦੇ ਅਕੋਰਡਿੰਗ ਜਿਹੜਾ ਲੁਧਿਆਣਾ ਦਾ ਟੈਂਪਰੇਚਰ ਆ ਉਹ ਇਕਤਾਲੀ ਦੇ ਨੀਅਰ ਅਬਾਊਟ ਰਿਕਾਰਡ ਕੀਤਾ ਗਿਆ। ਅ, ਦੂਸਰੀ ਗੱਲ ਮੇਨਲੀ ਇਹ ਹੈਗੀ ਹੈ ਕਿ ਜੇ ਆਪਾਂ ਪਿਛਲੇ ਸਾਲ ਦਾ ਕੰਪੈਰੀਜ਼ਨ ਕਰਦੇ ਹਾਂ ਤਾਂ ਇਹਨਾਂ ਦਿਨਾਂ ਦੇ ਵਿੱਚ ਜ਼ਰੂਰ ਚਾਲੀ ਡਿਗਰੀ ਟੈਂਪਰੇਚਰ ਗਿਆ ਸੀ ਪਿਛਲੇ ਸਾਲ ਵੀ, ਪਰ ਉਹ ਇੱਕ ਅੱਧੇ ਦਿਨ ਲਈ ਕੁਛ ਇਸ ਤਰ੍ਹਾਂ ਦੀ ਮਤਲਬ ਪੀਕ ਤੇ ਪਹੁੰਚਿਆ ਸੀ। ਪਰ ਇਸ ਵਾਰੀ ਆਪਾਂ ਦੇਖ ਰਹੇ ਹਾਂ ਕਿ ਲਗਾਤਾਰ ਤਿੰਨ ਚਾਰ ਦਿਨ ਤੋਂ ਜਿਹੜਾ ਟੈਂਪਰੇਚਰ ਆ ਉਹ ਚਾਲੀ ਤੋਂ ਉੱਪਰ ਚਾਲੀ ਇਕਤਾਲੀ ਦੇ ਨੀਅਰ ਅਬਾਊਟ ਚੱਲ ਰਿਹਾ, ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਕਿ ਚਾਰ ਪੰਜ ਡਿਗਰੀ ਨਾਰਮਲ ਤੋਂ ਜ਼ਿਆਦਾ ਹੈ। ਇਸੇ ਤਰ੍ਹਾਂ ਹੀ ਜੇ ਰਾਤ ਦੀ ਗੱਲ ਕਰਦੇ ਹਾਂ ਤਾਂ ਰਾਤ ਦਾ ਟੈਂਪਰੇਚਰ ਵੀ ਸਾਡੇ ਕੋਲ ਜਿਵੇਂ ਵੀਹ ਕੁ ਤੱਕ ਹੋਣਾ ਚਾਹੀਦਾ ਤਾਂ ਸਾਡੇ ਕੋਲ ਇੱਕੀ ਬਾਈ ਦੇ ਨੀਅਰ ਅਬਾਊਟ ਹੈਗਾ, ਪਰ ਰਾਤ ਦੇ ਟੈਂਪਰੇਚਰ ਦੇ ਕੰਪੈਰੀਟਿਵਲੀ ਜਿਹੜਾ ਦਿਨ ਦਾ ਟੈਂਪਰੇਚਰ ਹੈ ਉਹ ਬਹੁਤ ਜ਼ਿਆਦਾ ਹਾਈ ਹੈਗਾ, ਜਿਹਦੇ ਨਾਲ ਕਿ ਆਈਐਮਡੀ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਕਿ ਆਹ ਜਿਹੜੇ ਆਪਣੇ ਛੱਬੀ, ਸਤਾਈ, ਅਠਾਈ, ਉਨੱਤੀ ਹੈ ਨਾ, ਜਿਹੜੀਆਂ ਇਹ ਡੇਟਸ ਨੇ, ਜਿਵੇਂ ਅਠਾਈ, ਉਨੱਤੀ, ਤੀਹ, ਇਹਨਾਂ ਡੇਟਸ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਟੈਂਪਰੇਚਰ ਆ ਉਹ ਰਾਈਜ਼ ਕਰ ਸਕਦਾ ਹੈ। ਔਰ ਇਹਦੇ ਵਿੱਚ ਕੁਛ ਜ਼ਿਲ੍ਹੇ ਹੈਗੇ ਨੇ ਜਿਵੇਂ ਕਿ ਗੁਰਦਾਸਪੁਰ ਜਾਂ ਪਠਾਨਕੋਟ ਆਪਾਂ ਕਹਿ ਸਕਦੇ ਹਾਂ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਟੈਂਪਰੇਚਰ ਜ਼ਿਆਦਾ ਨਹੀਂ ਰਾਈਜ਼ ਹੋਊਗਾ, ਪਰ ਬਾਕੀ ਸਾਰਾ ਪੰਜਾਬ ਜਿਹੜਾ ਉਹ ਗਰਮ ਲਹਿਰ ਦੀ ਜਿਹੜੇ ਪ੍ਰਕੋਪ ਦੇ ਅੰਡਰ ਰਹੇਗਾ। ਇਸੇ ਮੱਦੇਨਜ਼ਰ ਜੇ ਆਪਾਂ ਦੇਖਦੇ ਹੈਗੇ ਆ ਤਾਂ ਬਠਿੰਡੇ ਦਾ ਤਾਪਮਾਨ ਜਿਹੜਾ ਕੱਲ੍ਹ ਆ ਉਹ ਚੁਤਾਲੀ ਡਿਗਰੀ ਤੱਕ ਰਿਕਾਰਡ ਕੀਤਾ ਗਿਆ, ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਕਿ ਛੇ ਸੱਤ ਡਿਗਰੀ ਨਾਰਮਲ ਤੋਂ ਜ਼ਿਆਦਾ ਹੈ। ਸੋ ਇਸੇ ਤਰ੍ਹਾਂ ਹੀ ਹਲੇ ਇਸ ਤਰ੍ਹਾਂ ਦਾ ਹੀ ਜਿਹੜਾ ਮੌਸਮ ਹੈ ਉਹ ਰਹਿਣ ਦੀ ਸੰਭਾਵਨਾ ਹੈਗੀ ਹੈ ਕਿ ਲੂ ਜਿਹੜੀ ਉਹ ਚੱਲਦੀ ਰਹੇਗੀ ਤੇ ਜਿਹੜਾ ਗਰਮ ਲਹਿਰ ਦਾ ਪ੍ਰਕੋਪ ਆ ਉਹ ਜਾਰੀ ਰਹੇਗਾ।
ਮੈਮ, ਆਮ ਲੋਕਾਂ ਨੂੰ ਕੀ ਕਹੋਗੇ ਜਿਹੜੇ ਲੋਕ ਬਾਹਰ ਕੰਮ ਕਰਦੇ ਨੇ ਜਾਂ ਫਿਰ ਅ, ਕਿਸਾਨ ਜਿਹੜੇ?
ਆ ਜਿਸ ਤਰ੍ਹਾਂ ਕਿ ਟੈਂਪਰੇਚਰ ਜਿਹੜਾ ਆਪਾਂ ਦੇਖਦੇ ਹਾਂ ਕਿ ਬਾਰਾਂ ਤੋਂ ਦੋ ਦੇ ਵਿੱਚ ਜਿਹੜਾ ਇਹ ਹਾਈਐਸਟ ਟੈਂਪਰੇਚਰ ਰਿਕਾਰਡ ਕੀਤਾ ਜਾਂਦਾ ਹੈ। ਸੋ ਬਾਕੀ ਇਹ ਹੈ ਕਿ ਆਪਣਾ ਹੁਣ ਝੋਨੇ ਦਾ ਵੀ ਸੀਜ਼ਨ ਆਉਣ ਵਾਲਾ ਹੈਗਾ, ਕਿਉਂਕਿ ਲੋਕਾਂ ਨੇ ਮਈ ਦੇ ਵਿੱਚ ਪਨੀਰੀ ਜਿਹੜੀ ਹੈ ਉਹ ਸ਼ੁਰੂ ਕਰਨੀ ਹੁੰਦੀ ਹੈ। ਤੇ ਪਰ ਇਹ ਹੈ ਕਿ ਆਪਣੀ ਸਿਹਤ ਦਾ ਵੀ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈਗਾ ਕਿ ਇੰਨੀ ਜ਼ਿਆਦਾ ਜਦੋਂ ਇੰਟੈਂਸ ਹੀਟ ਹੁੰਦੀ ਹੈ ਤਾਂ ਉਹ ਉਦੋਂ ਮਤਲਬ ਜੇ ਅਗਰ ਬਾਹਰ ਕੰਮ ਕਰਨਾ ਵੀ ਪਵੇ ਤਾਂ ਆਪਣਾ ਸਿਰ ਜ਼ਰੂਰ ਢੱਕ ਕੇ ਰੱਖਣਾ ਚਾਹੀਦਾ ਤੇ ਆਪਣੇ ਕੋਲ ਪਾਣੀ ਦੀ ਜਿਹੜੀ ਸੁਵਿਧਾ ਉਹ ਜ਼ਰੂਰ ਰੱਖਣੀ ਚਾਹੀਦੀ ਹੈ ਕਿ ਥੋੜ੍ਹੀ ਥੋੜ੍ਹੀ ਦੇਰ ਬਾਅਦ ਜਿਹੜਾ ਆਪਣਾ ਮਤਲਬ ਪਾਣੀ ਦਾ ਜਿਹੜਾ ਸੇਵਨ ਉਹ ਕਰਦੇ ਰਹਿਣਾ ਚਾਹੀਦਾ ਤਾਂ ਕਿ ਡੀਹਾਈਡਰੇਸ਼ਨ ਨਾ ਹੋਏ। ਤੇ ਬਾਕੀ ਜਿਹੜੀ ਆਮ ਲੋਕ ਨੇ, ਉਹਨਾਂ ਨੂੰ ਵੀ ਜੇ ਕੋਈ ਜ਼ਰੂਰੀ ਕੰਮ ਹੈਗਾ ਤਾਂ ਉਹੀ ਤਾਂ ਹੀ ਬਾਹਰ ਨਿਕਲਣ, ਨਹੀਂ ਅਦਰਵਾਈਜ਼ ਜੇ ਬਾਹਰ ਨਿਕਲਣਾ ਵੀ ਹੈਗਾ ਤਾਂ ਆਪਣਾ ਪੂਰਾ ਹੈੱਡ ਕਵਰ ਕਰਕੇ, ਆਪਣਾ ਸਨਸਕਰੀਨ ਲਗਾ ਕੇ, ਪਾਣੀ ਦਾ ਪ੍ਰਬੰਧ ਨਾਲ ਕਰਕੇ, ਹੈ ਨਾ, ਸਨਗਲਾਸਿਸ ਲਗਾ ਕੇ ਹੀ ਨਿਕਲਣਾ ਚਾਹੀਦਾ। ਔਰ ਜੇ ਅਵੋਇਡ ਹੋ ਸਕਦਾ ਹੈਗਾ ਤਾਂ ਸਵੇਰੇ ਸ਼ਾਮ ਜਿਹੜਾ ਉਹ ਬਾਹਰ ਦਾ ਕੰਮ ਕਰ ਲਿਆ ਜਾਵੇ ਤੇ ਦਿਨੇ ਜਿਹੜਾ ਉਹ ਅੰਦਰ ਵਾਲੇ ਕੰਮ ਨਿਪਟਾ ਲਏ ਜਾਣ।
ਮੈਮ, ਜਿਵੇਂ ਕਿ ਦੇਖਿਆ ਮਾਰਚ ਅਪ੍ਰੈਲ ਜਿਹੜੇ ਆ ਉਹ ਡਰਾਈ ਰਹੇ ਨੇ, ਸੋ ਅਪ੍ਰੈਲ ਦੇ ਮਹੀਨੇ ਵਿੱਚ ਕਿੰਨੀ ਕੁ ਬਾਰਿਸ਼ ਜਿਹੜੀ ਆਮ ਤੌਰ ਤੇ ਦੇਖਣ ਨੂੰ ਮਿਲਦੀ ਹੈ ਲੁਧਿਆਣਾ 'ਚ ਤੇ ਇਸ ਵਾਰ ਕਿੰਨੀ ਕੁ ਰਹੀ ਹੈ? ਲੱਗਦਾ ਕਿ ਅ, ਬਾਰਿਸ਼ਾਂ ਬਹੁਤ ਘੱਟ ਰਹੀਆਂ।
ਆ ਹਾਂਜੀ, ਨੀਅਰ ਅਬਾਊਟ ਵੀਹ ਕੁ ਮਿਲੀਮੀਟਰ ਜਿਹੜੀ ਬਾਰਿਸ਼ ਆ ਉਹ ਅਪ੍ਰੈਲ ਦੇ ਵਿੱਚ ਅਸੀਂ ਐਕਸਪੈਕਟ ਕਰਦੇ ਹੈਗੇ ਆ, ਪਰ ਇਸ ਵਾਰੀ ਸਾਡੇ ਕੋਲ ਹਲੇ ਤੱਕ ਕੋਈ ਬਾਰਿਸ਼ ਜਿਹੜੀ ਆ ਉਹ ਰਿਕਾਰਡ ਨਹੀਂ ਹੋਈ, ਤਾਂ ਬਸ ਥੋੜ੍ਹੀ ਜਿਹੀ ਦੋ ਤਿੰਨ ਐਮ ਐਮ ਜਿਹੜੀ ਆ ਰਿਕਾਰਡ ਹੋਈ ਹੈ। ਇਸ ਤਰ੍ਹਾਂ ਹੀ ਲਾਸਟ ਈਅਰ ਵੀ ਸਾਡੇ ਕੋਲ ਸਿਰਫ ਥੋੜ੍ਹੀ ਜਿਹੀ ਹੀ ਬਾਰਿਸ਼ ਸੀਗੀ। ਜੇ ਆਪਾਂ ਮਾਰਚ ਦੀ ਗੱਲ ਕਰਦੇ ਹਾਂ, ਮਾਰਚ ਦੇ ਵਿੱਚ ਵੀ ਈਵਨ ਜਿਹੜਾ ਸਿਰਫ ਇੱਕ ਰੇਨੀ ਡੇ ਸਾਡੇ ਕੋਲ ਰਿਕਾਰਡ ਹੋਇਆ ਤੇ ਬਾਕੀ ਸਾਰਾ ਆਲਮੋਸਟ ਡਰਾਈ ਰਿਹਾ। ਅਪ੍ਰੈਲ ਵੀ ਆਲਮੋਸਟ ਸਾਰਾ ਡਰਾਈ ਰਿਹਾ। ਇਸੇ ਕਰਕੇ ਜਿਹੜੇ ਟੈਂਪਰੇਚਰਸ ਨੇ ਉਹ ਡੇ ਬਾਏ ਡੇ ਰਾਈਜ਼ ਹੋ ਰਹੇ ਨੇ। ਜੇ ਥੋੜ੍ਹਾ ਬਹੁਤਾ ਇਹ ਕੁਛ ਵੈਸਟਰਨ ਡਿਸਟਰਬੈਂਸ ਆ ਜਾਂਦੀ ਹੈ ਇਹਨਾਂ ਦਿਨਾਂ ਦੇ ਵਿੱਚ ਤਾਂ ਫਿਰ ਉਹਦੇ ਨਾਲ ਟੈਂਪਰੇਚਰ ਥੋੜ੍ਹਾ ਫਾਲ ਕਰਦਾ। ਸੋ ਹਾਲੇ ਤਿੰਨ ਚਾਰ ਦਿਨ ਸਾਨੂੰ ਕੋਈ ਉਮੀਦ ਨਹੀਂ ਹੈਗੀ ਕਿ ਕਿਸੇ ਤਰ੍ਹਾਂ ਦਾ ਕੋਈ ਜਿਹੜੀ ਡਿਸਟਰਬੈਂਸ ਆ ਸਕਦੀ ਹੈ, ਤਾਂ ਇਸ ਕਰਕੇ ਇਹਦਾ ਹਾਲੇ ਪ੍ਰਕੋਪ ਇਸ ਤਰ੍ਹਾਂ ਹੀ ਰਹੇਗਾ।
ਹਮ ਜਿਸ ਤਰ੍ਹਾਂ ਤੁਸੀਂ ਦੋ ਤਿੰਨ ਦਿਨ ਦੀ ਗੱਲ ਕੀਤੀ, ਲੱਗਦਾ ਕਿ ਹੋਰ ਤਾਪਮਾਨ ਜਿਹੜੇ ਨੇ ਰਾਈਜ਼ ਹੋ ਸਕਦੇ ਨੇ, ਹੋਰ ਗਰਮੀ ਜਿਹੜੀ ਆ ਵੱਧ ਸਕਦੀ ਹੈ?
ਹਾਂ, ਦੇਖੋ, ਜੇ ਤਾਂ ਥੋੜ੍ਹੀ ਬਹੁਤੀ ਹਵਾ ਚੱਲ ਜਾਂਦੀ ਹੈ ਤਾਂ ਉਹਦੇ ਨਾਲ ਥੋੜ੍ਹਾ ਟੈਂਪਰੇਚਰ ਜਿਹੜਾ ਸਟੇਬਲ ਰਹਿ ਸਕਦਾ, ਪਰ ਜਿਸ ਤਰ੍ਹਾਂ ਕਿ ਪ੍ਰੈਡਿਕਸ਼ਨ ਹੈਗੀ ਹੈ ਕਿ ਆਉਣ ਵਾਲੇ ਜਿਹੜੇ ਦੋ ਤਿੰਨ ਦਿਨ ਨੇ ਉਹਨਾਂ ਦੇ ਵਿੱਚ ਟੈਂਪਰੇਚਰ ਜਿਹੜਾ ਉਹ ਰਾਈਜ਼ ਹੀ ਕਰੇਗਾ।
ਸੋ ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਲੋਕਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਖਾਸ ਕਰਕੇ ਬਾਰਾਂ ਵਜੇ ਤੋਂ ਲੈ ਕੇ ਦੁਪਹਿਰ ਦੇ ਦੋ ਵਜੇ ਤੱਕ ਜਦੋਂ ਤਾਪਮਾਨ ਸਭ ਤੋਂ ਵੱਧ ਹੁੰਦਾ, ਉਦੋਂ ਆਪਣਾ ਖਾਸ ਧਿਆਨ ਰੱਖਣ, ਆਪਣੇ ਕੋਲ ਪੀਣ ਵਾਲਾ ਪਾਣੀ ਵੀ ਜ਼ਰੂਰ ਰੱਖਣ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।